ਇੱਕ ਮਸਲਾ ਜਿਹੜਾ ਮੇਅਰ ਦਾ ਚੰਡੀਗੜ੍ਹ ਦੇ ਵਿੱਚ ਹੋਇਆ, ਜਿਹੜੀ ਆਪ ਕਹਿੰਦੀ ਸਾਡੇ ਨਾਲ ਬੜਾ ਵੱਡੇ ਪੱਧਰ ਤੇ ਧੱਕਾ ਹੋਇਆ, ਪਰ ਧਰਨਾ, ਦੋ ਗੱਲਾਂ ਨਿਕਲ ਕੇ ਬਾਹਰ ਆਈਆਂ ਵੀ ਧਰਨਾ ਲਗਾਉਣਾ ਚਾਹੀਦਾ ਸੀਗਾ ਚੰਡੀਗੜ੍ਹ, ਦਿੱਲੀ ਕਿਉਂ ਲੱਗਿਆ? ਦੂਜੀ ਗੱਲ ਕਿ ਪੰਜਾਬ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ, ਕੀ ਪੰਜਾਬ ਸਰਕਾਰ ਸੁਪਰੀਮ ਕੋਰਟ ਜਾ ਸਕਦੀ ਹੈ?
ਪਹਿਲੀ ਗੱਲ ਕਿ ਦਿੱਲੀ ਧਰਨਾ ਬਣਦਾ ਨਹੀਂ ਸੀ ਆਮ ਆਦਮੀ ਪਾਰਟੀ ਦਾ, ਕਿਉਂਕਿ ਪੰਜਾਬ ਦੀ aam aadmi party ਜਾਂ ਚੰਡੀਗੜ੍ਹ ਬੀਜੇਪੀ aam aadmi party, ਉਹਨਾਂ ਨੂੰ ਤੇ ਚੰਡੀਗੜ੍ਹ ਧਰਨਾ ਦੇਣਾ ਚਾਹੀਦਾ। ਇੱਥੇ ਚੰਡੀਗੜ੍ਹ ਵੀ ਬੀਜੇਪੀ ਦਾ ਦਫ਼ਤਰ ਹੈਗਾ, ਤੁਸੀਂ ਉੱਥੇ ਧਰਨਾ ਦਿੰਦੇ, ਪੰਜਾਬ ਬੀਜੇਪੀ ਦੇ ਦਫ਼ਤਰ ਧਰਨਾ ਦਿੰਦੇ, ਹਰਿਆਣਾ ਬੀਜੇਪੀ ਦੇ ਦਫ਼ਤਰ ਧਰਨਾ, ਦਿੱਲੀ ਧਰਨਾ ਦੇਣ ਦੀ ਕਿਉਂ ਨੌਬਤ ਆਈ? ਸਵਾਲ ਇਹ ਹੈ ਕਿ ਜੇ ਤੁਸੀਂ ਧਰਨਾ ਦਿੱਤਾ, ਤੁਸੀਂ ਤੇ ਗੱਠਜੋੜ ਹੈ, ਤੁਸੀਂ ਤੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਰਲ ਕੇ ਮੇਅਰ ਦੀ ਇਲੈਕਸ਼ਨ ਲੜੀ ਹੈ, ਤੇ ਫਿਰ ਦਿੱਲੀ ਕਾਂਗਰਸ ਪਾਰਟੀ ਨੂੰ ਵੀ ਜਾਣਾ ਚਾਹੀਦਾ, ਫਿਰ ਤੇ ਉੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਵੀ ਜਾਣਾ ਚਾਹੀਦਾ, ਪ੍ਰਤਾਪ ਸਿੰਘ ਬਾਜਵਾ ਨੂੰ ਵੀ ਜਾਣਾ ਚਾਹੀਦਾ ਸੀ, ਪਵਨ ਕੁਮਾਰ ਬੰਸਲ ਨੂੰ ਵੀ ਜਾਣਾ ਚਾਹੀਦਾ ਸੀ। ਦੇ ਕਿਉਂਕਿ ਲੜਾਈ ਤਾਂ ਤੁਹਾਡੀ ਇਕੱਠੀ ਹੈ, ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਨਾ, ਕੱਲਿਆਂ ਦੀ ਲੜਾਈ ਨਹੀਂ, ਹੁਣ ਲੜਾਈ ਤੁਹਾਡੀ ਇਕੱਠੀ ਆ, ਤੇ ਫਿਰ ਕਾਂਗਰਸ ਪਾਰਟੀ ਨੂੰ ਵੀ ਪ੍ਰੋਟੈਸਟ ਕਰਨ ਜਾਣਾ ਚਾਹੀਦਾ ਸੀ। ਇਸ ਕਰਕੇ ਇਹਦਾ ਮਤਲਬ ਹੈ ਕਿ ਇੱਥੇ ਮੌਕਾ ਪ੍ਰਸਤ ਇਹਨਾਂ ਦੀ ਸਿਆਸਤ ਕੀਤੀ। ਦੂਜਾ ਜਿਹੜੀ ਵਜ੍ਹਾ ਅਸਲ ਦੇ ਵਿੱਚ ਹੈ ਕਿ ਜਿਹੜੀ ਦਿੱਲੀ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਧਰਨਾ ਦਿੱਤਾ ਹੈਗਾ, ਉਹ ਇੱਕ ਵਜ੍ਹਾ ਮੋਟੀ ਇਹ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਦੀ ਅੱਜ ਪੇਸ਼ੀ ਸੀ। ਅਰਵਿੰਦ ਕੇਜਰੀਵਾਲ ਜਦੋਂ ਵੀ ਉਹਨਾਂ ਨੂੰ ਈਡੀ ਬੁਲਾਉਂਦੀ ਹੈਗੀ, ਉਹ ਕਹਿ ਦਿੰਦੇ ਜੀ ਇਹ ਗੈਰ ਕਾਨੂੰਨੀ ਨੇ ਨੋਟਿਸ, ਮੈਂ ਇਹਦਾ ਜਵਾਬ ਨਹੀਂ ਆ ਦੇਣਾ। ਹੁਣ ਅੱਜ ਵੀ ਉਹਨਾਂ ਨੂੰ ਈਡੀ ਨੇ ਬੁਲਾਇਆ ਸੀ, ਉਹਨਾਂ ਨੇ ਇੱਕ ਤਿੰਨ ਦਿਨ ਪਹਿਲਾਂ ਹੀ ਕਰ ਲਿਆ ਕਿ ਅਸੀਂ ਬੀਜੇਪੀ ਦੇ ਜਿੱਦਣ ਤੀਹ ਤਰੀਕ ਨੂੰ ਇਲੈਕਸ਼ਨ ਹੋਈ, ਉਦੋਂ ਹੀ ਉਹਨਾਂ ਫਰੇਮ ਕਰ ਲਿਆ ਕਿ ਦੋ ਤਰੀਕ ਨੂੰ ਮੈਨੂੰ ਈਡੀ ਨੇ ਨੋਟਿਸ ਦਿੱਤਾ ਹੈਗਾ, ਆਪਾਂ ਵਿਉਂਤਬੰਦੀ ਬਣਾ ਲਈਏ, ਉੱਥੇ ਧਰਨਾ ਦੇ ਲਈਏ। ਅੱਜ ਵੀ ਬਚ ਗਏ। ਪੰਜ ਨੋਟਿਸ ਹੋ ਚੁੱਕੇ ਨੇ ਕੇਜਰੀਵਾਲ ਸਾਹਿਬ ਨੂੰ। ਜਦੋਂ ਪਹਿਲੀ ਵਾਰ ਨੋਟਿਸ ਮੱਧ ਪ੍ਰਦੇਸ਼, ਦੂਜੀ ਵਾਰ ਨੋਟਿਸ ਵਿਪਾਸਨਾ ਤੇ ਆ ਗਏ, ਤੀਜੀ ਵਾਰ ਨੋਟਿਸ ਦਿੱਲੀ ਮੀਟਿੰਗ ਰੱਖ ਲਈ, ਚੌਥੀ ਵਾਰ ਨੋਟਿਸ ਗੋਆ ਚਲ ਗਏ, ਪੰਜਵੀਂ ਵਾਰ ਨੋਟਿਸ ਇਹ ਰੱਖ ਲਈ ਮੀਟਿੰਗ। ਇਹ ਕਿੰਨਾ ਕੁ ਚਿਰ ਬਲਦੇ ਰਹਿਣਗੇ? ਉਧਰ ਜਿਹੜਾ ਝਾਰਖੰਡ ਦੇ ਜਿਹੜੇ ਮਿਨਿਸਟਰ ਨੇ hemant soren, ਜਿਨ੍ਹਾਂ ਨੂੰ ਅਸਤੀਫਾ ਦੇਣਾ ਪਿਆ, ਈਡੀ ਦੀ ਹਿਰਾਸਤ ਦੇ ਵਿੱਚ ਆ, ਉਹ ਵੀ ਅੱਠ ਵਾਰਾਂ ਬਚੇ, ਉਹਨਾਂ ਨੂੰ ਵੀ ਅੱਠ ਨੋਟਿਸ ਆਏ, ਨੌਵੀਂ ਵਾਰ ਫੜ ਲਿਆ ਗਿਆ। ਕੇਜਰੀਵਾਲ ਸਾਹਿਬ ਵੀ ਕਹਿੰਦੇ ਹੁੰਦੇ ਨਾ ਕਿ ਬੱਕਰੇ ਦੀ ਮਾਂ ਕਦੋਂ ਕੀ ਖੈਰ ਮਨਾਊਗੀ। ਕੇਜਰੀਵਾਲ ਸਾਹਿਬ ਦਾ ਵੀ ਉਹੀ ਹੈ ਕਿ ਕਿੰਨਾ ਕੁ ਚਿਰ ਤੁਸੀਂ ਇਦਾਂ ਕਰਦੇ ਰਹੋਗੇ? ਤੁਹਾਨੂੰ ਜੇ ਤੁਸੀਂ ਕੁਝ ਕੀਤਾ ਨਹੀਂ ਹੈਗਾ ਤੇ ਸਿੱਧਾ ਹਿੱਕ 'ਚ ਵੱਜਣਾ ਚਾਹੀਦਾ ਭਾਰਤ ਸਰਕਾਰ ਦੇ, ਤੇ ਇਹ ਵਾਲਾ ਕਿੰਨਾ ਕੁ ਚਿਰ ਤੁਸੀਂ ਇਹ ਪੋਲੀਟੀਕਲ ਡਰਾਮੇ ਕਰਦੇ ਰਹੋਗੇ? ਔਰ ਦੂਜੀ ਗੱਲ ਹੈ ਕਿ ਪੰਜਾਬ ਸਰਕਾਰ ਦਾ ਕੋਈ ਹੱਕ ਨਹੀਂ ਹੈਗਾ ਉਹ ਸੁਪਰੀਮ ਕੋਰਟ ਜਾਵੇ, ਕਿਉਂਕਿ ਮਸਲਾ ਆਮ ਆਦਮੀ ਪਾਰਟੀ ਦਾ ਚੰਡੀਗੜ੍ਹ ਦਾ ਵਾ, ਪੰਜਾਬ ਦਾ ਮਸਲਾ ਨਹੀਂ ਹੈਗਾ। ਪੰਜਾਬ ਨੇ ਆਪਣਾ ਐਡਵੋਕੇਟ ਜਨਰਲ ਨੂੰ ਕਿਵੇਂ ਕਹਿ ਦਿੱਤਾ ਹੈਗਾ, ਜਿਹੜੇ ਆਪਣੇ ਪੰਜਾਬ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਗੈਰੀ ਸਾਹਿਬ, ਉਹ ਕਿਸ ਹੈਸੀਅਤ ਦੇ ਨਾਲ ਕੇਸ ਫਾਈਲ ਕਰ ਸਕਦੇ ਸੁਪਰੀਮ ਕੋਰਟ ਵਿੱਚ? ਨਹੀਂ, ਪੰਜਾਬ ਸਰਕਾਰ ਜਾ ਨਹੀਂ ਸਕਦੀ ਕਾਨੂੰਨੀ ਤੌਰ ਤੇ, ਕਿਉਂਕਿ ਇਹ ਲੜਾਈ ਪੋਲੀਟੀਕਲ ਪਾਰਟੀ ਹੈ, ਪੰਜਾਬ ਸਰਕਾਰ ਵਰਸਸ ਭਾਰਤ ਸਰਕਾਰ ਨਹੀਂ ਹੈ, ਪੰਜਾਬ ਸਰਕਾਰ ਵਰਸਸ ਯੂਟੀ ਪ੍ਰਸ਼ਾਸਨ ਨਹੀਂ ਹੈ, ਕਿਉਂਕਿ ਇੱਥੇ ਯੂਟੀ ਪ੍ਰਸ਼ਾਸਨ ਨੇ ਇਲੈਕਸ਼ਨ ਕਰਵਾਈ ਹੈਗੀ ਆ, ਉਹਨਾਂ ਦੀ ਜ਼ਿੰਮੇ ਹਾਈ ਕੋਰਟ ਦੀ ਇੰਟਰਵੀਨ ਤੋਂ ਬਾਅਦ ਹੋਈ ਆ, ਤੇ ਪੰਜਾਬ ਸਰਕਾਰ ਕਿਸ ਹੈਸੀਅਤ ਦੇ ਨਾਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਸਕਦੀ ਹੈ? ਇਹ ਮੈਨੂੰ ਲੱਗਦਾ ਕਿ ਜਿਹੜੇ ਲੋਕ ਲੀਗਲੀ ਐਕਸਪਰਟ ਨੇ ਉਹ ਨਹੀਂ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਪਾਰਟੀ ਬਣ ਸਕਦੀ ਹੈ, ਪੰਜਾਬ ਸਰਕਾਰ ਪਾਰਟੀ ਨਹੀਂ ਬਣ ਸਕਦੀ। ਔਰ ਜੇ ਅਗਰ ਗੁਰਵਿੰਦਰ ਸਿੰਘ ਗੈਰੀ ਸਾਹਿਬ ਉੱਥੇ ਪੇਸ਼ ਹੁੰਦੇ ਨੇ, ਉਹ ਪੰਜਾਬ ਦੇ ਖਰਚੇ ਤੇ ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਲੜੀ ਜਾ ਸਕਦੀ ਹੈਗੀ। ਔਰ ਲੜਾਈ ਜੇ ਲੜਨੀ ਫਿਰ ਸਾਂਝੀ ਲੜੋ। ਇਹ ਵੀ ਇੱਕ ਆਪਣੇ ਆਪ 'ਚ ਬਹੁਤ ਵੱਡਾ ਗੱਲ ਵਿਚਾਰਨ ਵਾਲੀ ਆ।
ਜੇ ਇਹ ਗੱਲ ਤੁਹਾਨੂੰ ਮੈਨੂੰ ਪਤਾ ਹੈਗੀ ਹੈ ਕਿ ਪੰਜਾਬ ਸਰਕਾਰ ਕੇਸ ਇਸ ਕਰ ਨਹੀਂ ਸਕਦੀ, ਪਟੀਸ਼ਨ ਨਹੀਂ ਦਾਇਰ ਕਰ ਸਕਦੀ, ਸੁਪਰੀਮ ਕੋਰਟ ਨਹੀਂ ਜਾ ਸਕਦੀ, ਫਿਰ ਏਜੀ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਹਿ ਨਹੀਂ ਦੇਣਾ ਚਾਹੀਦਾ ਹੈਗਾ ਵੀ ਅਸੀਂ ਜਾ ਨਹੀਂ ਸਕਦੇ ਹੈਗੇ, ਇਹ ਇਲੀਗਲ ਹੈਗਾ?
ਦੇਖੋ ਹੁਣ ਕੀ ਰਾਹ ਲੱਭਦੇ ਹੈਗੇ ਨੇ ਇਸ ਮਸਲੇ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਕਿਹਾ ਤਾਂ ਅਸੀਂ ਇਹ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕਰਾਂਗੇ, ਕਿਉਂਕਿ ਹਾਈ ਕੋਰਟ ਨੇ ਤੁਰੰਤ ਆਮ ਆਦਮੀ ਪਾਰਟੀ ਔਰ ਬੀਜੇਪੀ ਨੂੰ ਰਿਲੀਫ ਨਹੀਂ, ਸੌਰੀ ਕਾਂਗਰਸ ਪਾਰਟੀ ਨੂੰ ਰਿਲੀਫ ਨਹੀਂ ਦਿੱਤੀ ਆਈ। ਪਰ ਸਵਾਲ ਇਹ ਕਿ ਪੰਜਾਬ ਸਰਕਾਰ ਕਿਵੇਂ ਪਾਰਟੀ ਬਣ ਸਕਦੀ ਹੈ, ਇਹ ਸਵਾਲ ਆ। ਮੁੱਖ ਮੰਤਰੀ ਕਿਵੇਂ ਸਟੇਟਮੈਂਟ ਦੇ ਸਕਦੇ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਨੇ ਔਰ ਪੰਜਾਬ ਦੇ ਐਡਵੋਕੇਟ ਜਨਰਲ ਕਿਵੇਂ ਜਾ ਸਕਦੇ? ਇੱਕ ਮੈਨੂੰ ਇਹ ਲੱਗਦਾ ਕਿ ਇੱਕ ਲੀਗਲੀ ਬਹੁਤ ਵੱਡਾ ਪੁਆਇੰਟ ਹੈ ਕਿ ਕੀ ਇਸ ਲੜਾਈ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਜਾ ਸਕਦੀ ਹੈ, ਕਾਂਗਰਸ ਪਾਰਟੀ ਜਿਹੜੀ ਚੰਡੀਗੜ੍ਹ ਦੀ ਇਕਾਈ ਉਹ ਜਾ ਸਕਦੀ, ਜਿਹੜੇ ਇੱਥੋਂ ਦੇ ਉਹਨਾਂ ਦੇ ਐਚ ਐਸ ਲੱਖੀ ਆ ਉਹ ਜਾ ਸਕਦੇ, ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਤੋਂ ਪ੍ਰੈਜ਼ੀਡੈਂਟ ਉਹ ਜਾ ਸਕਦੇ, ਜਾਂ ਕੈਂਡੀਡੇਟ ਜਾ ਸਕਦਾ ਸੀ ਜਿਹੜਾ ਹਾਰਿਆ ਇਲੈਕਸ਼ਨ ਜਿਹੜਾ, ਕਿਉਂਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦਾ ਗੱਠਜੋੜ ਹੈ, ਉਹ ਜਾ ਸਕਦੀ। ਪਤਾ ਨਹੀਂ ਪੰਜਾਬ ਸਰਕਾਰ ਕਿਉਂ ਜਾ ਰਹੀ, ਪੰਜਾਬ ਦੇ ਐਡਵੋਕੇਟ ਜਨਰਲ ਸਾਹਿਬ ਕਿਉਂ ਜਾ ਰਹੇ। ਇਹ ਗੱਲ ਬਹੁਤ ਵਿਚਾਰਨ ਵਾਲੀ ਹੈ ਕਿ ਮੈਨੂੰ ਇਹ ਲੱਗਦਾ ਜਿੰਨੀ ਕਿ ਗਿਆਨ ਥੋੜਾ ਬਹੁਤ ਬਹੁਤਾ ਦਿਮਾਗ ਦੇ ਵਿੱਚ ਵੜਦਾ ਹੈਗਾ ਨਾ, ਉਹ ਮੈਨੂੰ ਇਹ ਲੱਗਦਾ ਕਿ ਸਰਕਾਰ ਦਾ ਜਿਹੜਾ ਕੇਸ ਹੈ, ਸਰਕਾਰ ਨਹੀਂ ਵਰਸਸ ਆਮ ਆਦਮੀ ਪਾਰਟੀ ਨਹੀਂ, aam aadmi party versus U T ਪ੍ਰਸ਼ਾਸਨ ਹੋ ਸਕਦਾ। ਪਰ ਹੁਣ ਚਲੋ ਇਹ ਚਲੇ ਗਏ ਨੇ। ਹੁਣ ਸਵਾਲ ਹੈ ਕਿ ਜਿਹੜੀ ਅੱਜ ਉੱਥੇ ਪ੍ਰੋਟੈਸਟ ਕੀਤਾ ਉਹਦੇ 'ਚ ਜਿਹੜੇ, ਕਿਉਂਕਿ ਲੋਕੀ ਦੁਨੀਆ ਭਗਵੰਤ ਮਾਨ ਸਾਹਿਬ ਨੂੰ ਸੁਣਦੇ, ਉਹਨਾਂ ਤੇ ਕੇਜਰੀਵਾਲ ਸਾਹਿਬ ਨੂੰ ਸੁਣਦੇ ਨਹੀਂ ਆ ਭਗਵੰਤ ਮਾਨ ਸਾਹਿਬ ਦੇ ਮੁਕਾਬਲੇ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੇ ਇੱਕ ਮੇਅਰ ਦੀ ਇਲੈਕਸ਼ਨ ਵਾਸਤੇ ਇਦਾਂ ਕੁਝ ਕਰ ਸਕਦੇ, ਉਹ ਵੀਹ ਸੌ ਚੌਵੀ ਜਿੱਤ ਕੇ ਕੀ ਕੁਝ ਕਰਨਗੇ? ਉਹ ਕਹਿ ਰਹੇ ਨੇ ਕਿ ਜਿਵੇਂ ਰੂਸ ਦੇ ਜਿਹੜੇ ਰਾਸ਼ਟਰਪਤੀ ਨੇ ਵਲਾਦੀਮੀਰ ਪੂਤਨ, ਉਹ ਕਹਿੰਦੇ ਕਿ ਮੋਦੀ narendra modi ਤੋਂ narendra modi ਪੂਤਨ ਬਣ ਜਾਣਗੇ। ਇਹ ਬਹੁਤ ਵੱਡੀ ਟਿੱਪਣੀ ਭਗਵੰਤ ਮਾਨ ਸਾਹਿਬ ਨੇ ਕੀਤੀ ਕਿ ਉਦਾਂ ਦਾ ਉੱਥੇ ਰਾਜ ਆ ਜਾਊਗਾ, ਰਾਜ ਆ ਜਾਊਗਾ ਜੇ ਚੌਵੀ ਜਿੱਤ ਗਈ ਬੀਜੇਪੀ ਤੇ ਇਦਾਂ ਦੇ ਹਾਲਾਤ ਪੈਦਾ ਹੋਣਗੇ ਜਿਵੇਂ ਰੂਸ ਦੇ। ਇੱਕ ਪੋਲੀਟੀਕਲ ਬਹੁਤ ਵੱਡੀ ਸਟੇਟਮੈਂਟ ਆ ਕਿ ਤੁਸੀਂ ਦੇਸ਼ ਦੇ ਪ੍ਰਾਈਮ ਮਿਨਿਸਟਰ ਦਾ ਨਾਮ narendra modi ਦੀ ਜਗ੍ਹਾ ਤੁਸੀਂ ਮੋਦੀ ਪੂਤਨ ਕਹਿ ਰਹੇ ਹੋ।
ਹੂੰ
ਇੱਕ ਬੜਾ ਕਹਿੰਦੇ ਕਿ ਬੀਜੇਪੀ ਵਾਲੇ ਤੇ ਨਹੀਂ ਇਸ ਗੱਲ ਨੂੰ ਹਜ਼ਮ ਕਰਨਗੇ। ਪਰ ਸਵਾਲ ਹੈ ਕਿ ਇੱਕ ਕਾਂਗਰਸ ਪਾਰਟੀ ਹੋਵੇ ਜਾਂ ਦੂਜੀਆਂ ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਇੱਕ ਵਰਤਾਂਤ ਘੜ ਰਹੀਆਂ ਨੇ ਕਿ ਜੇ ਵੀਹ ਸੌ ਚੌਵੀ ਦੇ ਵਿੱਚ ਬੀਜੇਪੀ ਰਿਪੀਟ ਕਰ ਗਈ, ਦੇਸ਼ ਦੇ ਪ੍ਰਧਾਨ ਮੰਤਰੀ narendra modi ਫਿਰ ਪ੍ਰਾਈਮ ਮਿਨਿਸਟਰ ਬਣ ਗਏ ਤੇ ਹਿੰਦੁਸਤਾਨ ਦੇ ਵਿੱਚ ਬਾਅਦ ਚ ਇਲੈਕਸ਼ਨ ਨਹੀਂ ਹੋਏਗੀ। ਇਹ ਇਵੇਂ ਤੇ ਹੋ ਨਹੀਂ ਸਕਦਾ, ਲੇਕਿਨ ਇੱਕ ਵਰਤਾਂਤ ਜਿਹੜਾ ਘੜਿਆ ਜਾ ਰਿਹਾ ਉਹਦੇ ਚ ਹੁੰਦਾ ਕਿ ਪੋਲੀਟੀਕਲ ਪਾਰਟੀ ਸੈਂਟਰ ਨੂੰ ਕਿਵੇਂ ਅਟੈਕ ਕਰਦੀ ਹੈ, ਇੱਕ ਇੱਕ ਪੋਲੀਟੀਕਲ ਸਟੇਟਮੈਂਟ ਹੋ ਸਕਦੀ ਆ।
ਬੀਤੇ ਦਿਨੀ ਖੜਗੇ ਸਾਹਿਬ ਦਾ ਵੀ ਇਹੀ ਬਿਆਨ ਆਇਆ ਸੀ ਵੀ ਇਹ ਲਾਸਟ ਇਲੈਕਸ਼ਨ ਹੈ, ਅਖੀਰੀ ਇਲੈਕਸ਼ਨ ਹੈ, ਜੇ ਤਾਂ ਇਹ ਦੁਬਾਰਾ ਸੱਤਾ 'ਚ ਆ ਗਏ ਇਹਨਾਂ ਨੇ ਦੁਬਾਰਾ ਇਲੈਕਸ਼ਨ ਨਹੀਂ ਹੋਣ ਦੇਣੀ।
ਸਭ ਤੋਂ ਵੱਡੀ ਕਿਉਂਕਿ ਇਹ ਲੋਕ ਕਿੰਨੀ ਕੀ ਗੱਲ ਇਹਨਾਂ ਦੀ ਡਾਈਜੈਸਟ ਕਰਨਗੇ ਆਪੋਜੀਸ਼ਨ ਪਾਰਟੀ, ਕਿ ਇਦਾਂ ਦਾ ਜਿਹੜਾ ਵਰਤਾਂਤ ਘੜਿਆ ਜਾ ਰਿਹਾ ਹੈਗਾ, ਉਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ, ਉਹ ਕਿੰਨੇ ਕੁ ਲੋਕ ਐਕਸੈਪਟ ਕਰਦੇ। ਪਹਿਲੀ ਗੱਲ ਹੈ ਕਿ ਬੀਜੇਪੀ ਇੱਕ ਤੇ ਡਿਵੈਲਪਮੈਂਟ ਦਾ ਮਸਲਾ ਹੋ ਗਿਆ, ਇੱਕ ਤੇ ਉਹਨਾਂ ਜਿਹੜਾ ਧਰਮ ਦਾ ਮਸਲਾ, ਜਿਹੜਾ ਉਹਨਾਂ ਨੇ ਭਗਵਾਨ ਸ਼੍ਰੀ ਰਾਮ ਵਾਲੇ ਮਸਲੇ ਦੇ ਵਿੱਚ ਦੇਸ਼ ਦੇ ਵਿੱਚ ਇੱਕ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਦਾ ਤੋੜ ਨਹੀਂ ਆਏਗਾ। ਆਪੋਜੀਸ਼ਨ ਪਾਰਟੀਆਂ ਦੇਸ਼ ਦੀ ਜਨਤਾ ਨੂੰ ਨਾ ਦੋ ਹਜ਼ਾਰ ਚੌਦਾਂ ਦੇ ਵਿੱਚ ਨਾ ਦੋ ਹਜ਼ਾਰ ਉੱਨੀ ਦੇ ਵਿੱਚ ਵਿਜ਼ਨ ਪੇਸ਼ ਕਰ ਸਕੀਆਂ। ਜਨਤਾ ਵਿਜ਼ਨ ਚਾਹੁੰਦੀ ਆ। ਇੱਥੇ ਹੁਣ ਵਿਜ਼ਨ ਦੇ ਨਾਲ ਨਾਲ ਇੱਕ ਧਰਮ ਦਾ ਮੁੱਦਾ ਵੀ ਬਹੁਤ ਵੱਡਾ, ਤੇ ਇੱਕ ਲੜਾਈ ਹੁੰਦੀ ਆ ਉਣੰਜਾ ਇਕਵੰਜਾ ਦੀ, ਸੱਠ ਚਾਲੀ ਦੀ ਲੜਾਈ ਹੋ ਸਕਦੀ ਆ, ਪਚਵੰਜਾ ਪੰਤਾਲੀ ਦੀ ਲੜਾਈ ਹੋ ਸਕਦੀ। ਬੀਜੇਪੀ ਨੇ ਤੇ ਲਕੀਰ ਏਡੀ ਵੱਡੀ ਅੱਸੀ ਵੀਹ ਦੀ ਕਰਤੀ। ਇੱਕ ਪਾਸੇ ਦੇਸ਼ ਦਾ ਅੱਸੀ ਫੀਸਦੀ ਹਿੰਦੂ ਹਿੰਦੂ ਭਾਈਚਾਰਾ, ਦੂਜੇ ਪਾਸੇ ਮਿਨੋਰਟੀ ਇੰਨੀ ਜ਼ਿਆਦਾ ਹੈਗੀ ਆ। ਆਪਾਂ ਮੰਨ ਕੇ ਚੱਲਦੇ ਕਿ ਮਿਨੋਰਟੀ ਦੇ ਵਿੱਚ ਸਿੱਖ ਹੋ ਗਏ, ਮੁਸਲਮਾਨ ਹੋ ਗਏ, ਮੁਸਲਮਾਨ ਪੱਚੀ ਤੋਂ ਕਰੋੜ ਤੋਂ ਜ਼ਿਆਦਾ, ਸਿੱਖ ਤੇ ਵਿਚਾਰੇ ਦੋ ਕਰੋੜ ਨਹੀਂ ਹੈਗੇ। ਉਸ ਤੋਂ ਬਾਅਦ ਈਸਾਈ ਹੈਗੇ, ਜੈਨੀ ਹੈਗੇ, ਬੁੱਧ ਹੈਗੇ, ਉਹ ਤੇ ਵਿਚਾਰੇ ਲੜਾਈ ਨਹੀਂ ਹੈ। ਇਹ ਤਾਂ ਹਿੰਦੂ ਧਰਮ ਆਪਾਂ ਮੰਨ ਕੇ ਕਿ ਅੱਸੀ ਫੀਸਦੀ ਨਹੀਂ ਪਏਗਾ ਬੀਜੇਪੀ ਨੂੰ, ਪਰ ਜੇ ਅੱਸੀ ਚੋਂ ਪਚਵੰਜਾ ਵੀ ਪੈ ਗਿਆ, ਸੱਠ ਵੀ ਪੈ ਗਿਆ, ਤੇ ਇਸ ਕਰਕੇ ਉਹਨਾਂ ਦੀ ਵਿਨੇਬਿਲਟੀ ਦੇ ਧਰਮ ਦੇ ਆਧਾਰ ਤੇ ਨੇ ਜਿਸ ਤਰ੍ਹਾਂ, ਕਿਉਂਕਿ ਹੁਣ ਇੰਡੀਆ ਨੂੰ ਤੁਸੀਂ ਸੈਕੂਲਰ ਸਟੇਟ ਨਹੀਂ ਕਹਿ ਸਕਦੇ। ਜਦ ਦੇਸ਼ ਦੀਆਂ ਸਰਕਾਰਾਂ ਜਾਂ ਸੂਬਾ ਸਰਕਾਰਾਂ ਧਰਮ ਦੀ ਓਟ ਲੈ ਲੈਣ, ਧਰਮ ਦੀ ਆੜ ਲੈ ਲੈਣ, ਜਦ ਸਰਕਾਰੀ ਪੱਧਰ ਤੇ ਪੈਸੇ ਖਰਚੇ ਜਾਣ ਮੰਦਰਾਂ ਤੇ, ਤੇ ਪ੍ਰਧਾਨ ਮੰਤਰੀ ਉਹਦਾ ਉਦਘਾਟਨ ਕਰਨ, ਉਹ ਫਿਰ ਉਸ ਕੰਟਰੀ ਨੂੰ ਤੁਸੀਂ ਇੱਕ ਸੈਕੂਲਰ ਸਟੇਟ ਨਹੀਂ ਕਹਿ ਸਕਦੇ ਹੈਗੇ। ਇਹ ਇੱਕ ਸਭ ਤੋਂ ਵੱਡਾ ਜਿਹੜਾ, ਪਰ ਬੀਜੇਪੀ ਨੂੰ ਇਹ ਸੂਟ ਕਰਦਾ ਕਿਉਂਕਿ ਬੀਜੇਪੀ ਧਰਮ ਦੇ ਆਧਾਰ ਤੇ ਚੱਲਦੀ। ਜਿਹੜਾ ਉਹਨਾਂ ਨੇ ਆਰਐਸਐਸ ਦੀ ਸਥਾਪਨਾ ਵੀ ਉਹ ਧਰਮ ਦੇ ਆਧਾਰ ਤੇ ਹੀ ਆ, ਉਹ ਮਨੁਸਮ੍ਰਿਤੀ ਸੋਚ ਤੇ ਹੋਈ ਆ। ਉਸ ਸੋਚ ਨੂੰ ਹੌਲੀ ਹੌਲੀ ਉਹਨਾਂ ਨੇ ਅੱਗੇ ਨਹੀਂ ਵਧੇ, ਉਹ ਮਜ਼ਬੂਤ ਕਰ ਚੁੱਕੇ ਹੈਗੇ ਨੇ। ਇਸ ਕਰਕੇ ਉਹ ਜਿਹੜਾ ਤੋੜਨਾ, ਉਹ ਇੱਕ ਦੇਸ਼ ਦਾ ਜਿਹੜਾ ਪੜ੍ਹਿਆ ਲਿਖਿਆ ਤਬਕਾ ਜਿਹਨੂੰ ਦੇਸ਼ ਦੀ ਫਿਕਰ ਆ, ਉਹਨਾਂ ਚੋਂ ਮਾਹੌਲ ਜਾਂ ਵਰਤਾਂਤ ਵੀ ਆਪੋਜੀਸ਼ਨ ਪਾਰਟੀਆਂ ਘੜ ਰਹੀਆਂ, ਚਾਹੇ ਉਹਦੇ ਚ ਮੱਲਿਕਾਰਜੁਨ ਖੜਗੇ ਸਾਹਿਬ ਹੋਣ, ਚਾਹੇ ਭਗਵੰਤ ਮਾਨ ਸਾਹਿਬ ਦੀ ਅੱਜ ਕੇ ਮੋਦੀ ਪੂਤਨ ਬਣ ਜਾਣਗੇ, ਉਹਨਾਂ ਲੋਕਾਂ ਦੇ ਵਿੱਚ ਜਿਹੜੇ ਫਿਕਰਮੰਦ ਹੈ ਕਿ ਸਾਡੀਆਂ ਦੇਸ਼ ਦੀ ਸੁਪਰੀਮ ਕੋਰਟ ਬਚੀ ਰਵੇ, ਸਾਡੀ ਇਨਕਮ ਟੈਕਸ ਬਚੀ ਰਵੇ, ਸਾਡੀ ਈਡੀ ਬਚੀ ਰਵੇ, ਸਾਡੀ ਸੀਬੀਆਈ ਬਚੀ ਰਵੇ, ਸਾਡਾ ਸੰਵਿਧਾਨ ਬਚਿਆ ਰਵੇ, ਸਾਡੀ ਪਾਰਲੀਮੈਂਟ ਬਚੀ ਰਵੇ, ਸਾਡਾ ਇਲੈਕਸ਼ਨ ਕਮਿਸ਼ਨ ਬਚਿਆ ਰਵੇ। ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਰੱਖਦੇ ਇੱਕ ਪੋਲੀਟੀਕਲ ਸਟੇਟਮੈਂਟ ਆ ਦਿੱਤੀ ਜਾ ਰਹੀ ਹੈ। ਲੇਕਿਨ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜਾ ਅੱਜ ਆਮ ਆਦਮੀ ਪਾਰਟੀ ਨੇ ਧਰਨਾ ਦਿੱਤਾ, ਕੀ ਉਹਦੇ 'ਚ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਜਾਣਾ ਚਾਹੀਦਾ, ਕੀ ਉੱਥੇ ਮੰਤਰੀਆਂ ਨੂੰ ਜਾਣਾ ਚਾਹੀਦਾ ਸੀ? ਉਹ ਸਭ ਤੋਂ ਵੱਡੀ ਸਵਾਲ ਹੈ, ਕਿਉਂਕਿ ਦਿੱਲੀ ਦੇ ਵਿੱਚ ਜੇ ਧਰਨਾ ਦਿੱਤਾ ਤੇ ਦਿੱਲੀ ਵਾਲੇ ਦਿੰਦੇ। ਤੁਸੀਂ ਚਾਹੀਦਾ ਤੇ ਇਹ ਸੀ ਕਿ ਅਗਰ ਜੇ ਧਰਨਾ ਦੇਣਾ ਆਮ ਆਦਮੀ ਪਾਰਟੀ ਨੇ, ਉਹ ਧਰਨੇ ਦੇ ਵਿੱਚ ਕਾਂਗਰਸ ਪਾਰਟੀ ਸ਼ਾਮਲ ਹੁੰਦੀ, ਉਹ ਦਿੱਲੀ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਅਰਵਿੰਦਰ ਸਿੰਘ ਲਵਲੀ, ਉਹ ਸ਼ਾਮਲ ਹੁੰਦੇ। ਤੇ ਜੇ ਵਾਕਈ ਆਮ ਆਦਮੀ ਪਾਰਟੀ ਨੇ ਧਰਨਾ ਦੇਣਾ, ਫਿਰ ਪੂਰੇ ਇੰਡੀਆ 'ਚ ਦੇਣਾ ਚਾਹੀਦਾ। ਤੁਹਾਡਾ ਹਿਮਾਚਲ ਯੂਨਿਟ ਆ, ਤੁਹਾਡਾ ਪੰਜਾਬ ਯੂਨਿਟ, ਤੁਹਾਡਾ ਚੰਡੀਗੜ੍ਹ ਯੂਨਿਟ, ਤੁਹਾਡਾ ਉੱਤਰਾਖੰਡ ਯੂਨਿਟ, ਤੁਹਾਡਾ ਯੂਪੀ ਆ, ਤੁਹਾਡਾ ਦਿੱਲੀ ਆ, ਤੁਹਾਡੇ ਗੋਆ ਦੇ ਵਿੱਚ ਆ ਐਮ ਐਮ ਐਲ ਏ ਨੇ, ਤੁਹਾਡੇ ਗੁਜਰਾਤ ਦੇ ਵਿੱਚ ਐਮ ਐਲ ਏ ਨੇ, ਤੁਸੀਂ ਰਾਜਸਥਾਨ ਇਲੈਕਸ਼ਨ ਲੜੀ, ਤੁਸੀਂ ਛੱਤੀਸਗੜ੍ਹ ਦੇ ਵਿੱਚ ਇਲੈਕਸ਼ਨ ਲੜੀ, ਤੁਸੀਂ ਮੱਧ ਪ੍ਰਦੇਸ਼, ਫਿਰ ਸਾਰੇ ਜਗ੍ਹਾ ਦਿੰਦੇ ਨੇ ਧਰਨਾ। ਤੇ ਇਹ ਇਸ ਕਰਕੇ ਜਿਹੜਾ ਦਿੱਲੀ ਦੇ ਵਿੱਚ ਧਰਨਾ ਦਿੱਤਾ, ਉਹ ਕਲੀਅਰ ਕੱਟ ਇਹ ਸੀ ਕਿ ਕਿਤੇ ਨਾ ਕਿਤੇ ਅੱਜ ਫਿਰ ਈਡੀ ਦੀ ਪੇਸ਼ੀ ਤੋਂ ਬਚਿਆ ਜਾ ਸਕੇ।